ਸਾਨੂੰ ਬਹੁਤ ਦੁੱਖ ਹੈ ਜੀ ਇਹ ਗੱਲ ਦਾ, ਪਰ ਕਰ ਕੀ ਸਕਦਾ ਬੰਦਾ?
ਜਿਹਦੀ ਆਸ ਨਾ ਹੋਵੇ, ਉਹ ਭਾੜਾ ਬੀਜ ਜਾਵੇ ਭਾਈ, ਉਹਦੇ ਵਿੱਚ ਸਾਰੇ ਆਪਾਂ ਅੰਦਾਜ਼ਾ ਲਾ ਸਕਦੇ ਆ ਕਿ ਕਿੰਨਾ ਦੁੱਖ ਹੁੰਦਾ, ਕਿੰਨਾ
ਬਹੁਤ ਗਲਤ ਹੋਈ, ਗਲਤ ਬਹੁਤ ਹੋਈ ਹੈ।
ਪਤਾ ਲੱਗਾ ਕਿ ਕਿਸ ਵੱਲੋਂ ਮਾਰਿਆ ਗਿਆ ਜਾਂ ਕੋਈ ਗੱਡੀ ਦਾ ਰੰਗ?
ਜੀ, ਇਹ ਗੱਲ ਇਹ ਸਵੇਰੇ ਵੀ ਅੱਜ ਪੁਲਿਸ ਇੱਥੇ ਆਈ ਸੀ, ਉਹ ਕਰ ਰਹੇ ਆ। ਸਾਨੂੰ ਪੁਲਿਸ ਡਿਪਾਰਟਮੈਂਟ ਤੇ ਬੜਾ ਉਮੀਦ ਹੈ। ਠੀਕ ਹੈ ਜੇ ਕਿਤੇ ਅਚਾਨਕ ਜਾਂ ਕੁਦਰਤੀ ਜਿਵੇਂ ਹੁੰਦਾ ਕੋਈ ਬਿਮਾਰ ਨੇ ਰੋਗ ਦੇ ਨਾਲ ਜਾਂ ਸਮਾਂ ਆਉਣ ਤੇ ਕਹਿੰਦੇ ਵੀ ਇਹਨਾਂ ਦੀ ਮੌਤ ਹੋਈ ਆ, ਔਰ ਇੰਨਾ ਦੁੱਖ ਨਹੀਂ ਹੋਣਾ ਸੀ। ਤਕਰੀਬਨ ਸਾਰਿਆਂ ਦਾ ਮਨ ਭਰ ਉੱਠਿਆ ਵੀ ਇਹ ਕੀ ਇਹਨਾਂ ਨਾਲ ਬੀਤ ਗਿਆ।
ਮਸ਼ਹੂਰ ਰਨਰ ਫੌਜਾ ਸਿੰਘ ਹੋਰਾਂ ਦੀ ਕੱਲ ਦੇਰ ਰਾਤ ਨੂੰ ਜਿਹੜੀ ਹੈ ਉਹ ਜਲੰਧਰ ਦੇ ਸ਼੍ਰੀਮਨ ਹਸਪੀਟਲ ਦੇ ਵਿੱਚ ਮੌਤ ਹੋ ਜਾਂਦੀ ਹੈ। ਕਾਰ ਐਕਸੀਡੈਂਟ ਦੇ ਵਿੱਚ ਇਹ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇਸ ਵਕਤ ਸ਼ੋਕ ਦੀ ਲਹਿਰ ਹੈਗੀ ਹੈ। ਜਦੋਂ ਕਾਰ ਐਕਸੀਡੈਂਟ ਹੁੰਦਾ ਹੈ ਫੌਜਾ ਸਿੰਘ ਹੋਰਾਂ ਦਾ, ਉਦੋਂ ਉਹਨਾਂ ਦੀ ਬਾਡੀ ਜਿਸ ਜਗ੍ਹਾ ਦੇ ਉੱਪਰ ਐਕਸੀਡੈਂਟ ਹੁੰਦਾ ਹੈ, ਉਸ ਤੋਂ ਕੁਝ ਕੁ ਮੀਟਰ ਦੀ ਦੂਰੀ ਦੇ ਉੱਪਰ ਉੱਡ ਕੇ ਜਾ ਡਿੱਗਦੀ ਹੈ, ਜਿਨ੍ਹਾਂ ਦੀ ਬਾਡੀ ਨੂੰ ਕੋਈ ਵੀ ਹੱਥ ਨਹੀਂ ਲਗਾਉਂਦਾ। ਪਰ ਜਿਨ੍ਹਾਂ ਵੱਲੋਂ ਉਹਨਾਂ ਦੀ ਬਾਡੀ ਨੂੰ ਚੱਕਿਆ ਜਾਂਦਾ ਹੈ, ਹਸਪੀਟਲ ਪਹੁੰਚਾਇਆ ਜਾਂਦਾ ਹੈ, ਉਹ ਸ਼ਖਸ ਸਾਡੇ ਨਾਲ ਨੇ, ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਅੰਕਲ ਜੀ, ਤੁਸੀਂ ਮੌਕੇ ਦੇ ਉੱਪਰ ਮੌਜੂਦ ਸੀਗੇ ਜਦੋਂ ਇਹ, ਮੌਜੂਦ ਨਹੀਂ ਸੀਗੇ ਤੁਸੀਂ?
ਮੈਂ ਮੌਕੇ ਤੇ ਮੌਜੂਦ ਨਹੀਂ ਸੀਗਾ ਜੀ। ਮੌਜੂਦ ਨਹੀਂ ਸੀ, ਲੇਕਿਨ ਮੈਂ ਜਲੰਧਰੋਂ ਆ ਰਿਹਾ ਸੀਗਾ ਗੱਡੀ ਦੇ ਵਿੱਚ।
ਜਲੰਧਰ ਤੁਸੀਂ ਆ ਰਹੇ ਸੀਗੇ।
ਆ ਰਹੇ ਸੀਗੇ।
ਤੁਸੀਂ ਫੌਜਾ ਸਿੰਘ ਹੋਰਾਂ ਦੀ ਬਾਡੀ ਨੂੰ ਚੱਕਿਆ ਜੀ?
ਹਾਂਜੀ, ਅਸੀਂ ਜਦੋਂ ਦੇਖਿਆ ਇੱਥੇ ਰਸ਼ ਬਹੁਤ ਪਿਆ ਆ।
ਹਾਂਜੀ।
ਅਸੀਂ ਜਦ ਗੱਡੀ ਰੋਕੀ ਤੇ ਜਦ ਦੇਖਿਆ ਤਾਂ ਫੌਜਾ ਸਿੰਘ ਹੋਣੀ ਪਏ ਸੀਗੇ।
ਹਾਂਜੀ। ਅੱਛਾ।
ਅਸੀਂ ਵੀ ਉਸੇ ਵੇਲੇ ਦਬਾ ਦਬ ਚੱਕ ਕੇ, ਹੈਂ, ਤਿੰਨ ਚਾਰ ਜਣਿਆਂ ਨੇ ਚੱਕ ਕੇ ਗੱਡੀ 'ਚ ਪਾ ਕੇ ਤੇ ਉਹਨਾਂ ਨੂੰ ਸ਼੍ਰੀਮਾਨ ਹਸਪਤਾਲ ਲੈ ਕੇ ਗਏ।
ਅੱਛਾ, ਜਦੋਂ ਤੁਸੀਂ ਚੱਕਿਆ ਉਦੋਂ ਜਿੰਦਾ ਸੀਗੇ ਉਹ?
ਹਾਂਜੀ ਜੀ, ਜੀ।
ਸਾਹ ਚੱਲ ਰਹੇ ਸੀਗੇ ਉਹਨਾਂ ਦੇ?
ਚੱਲ ਰਿਹਾ, ਚੱਲ ਰਿਹਾ।
ਤੇ ਸੱਟਾਂ ਕਿੰਨੀਆਂ ਕੁ ਲੱਗੀਆਂ ਸੀ ਉਸ ਵੇਲੇ?
ਸੱਟਾਂ ਤਾਂ ਕਾਫੀ ਲੱਗੀਆਂ, ਬਹੁਤ ਸੱਟਾਂ ਲੱਗੀਆਂ ਸੀ।
ਅੱਛਾ, ਕਹਿੰਦੇ ਕਿ ਬੰਦਾ ਕੋਈ ਚੱਕ ਨਹੀਂ ਰਿਹਾ ਸੀਗਾ ਉਸ ਜਗ੍ਹਾ?
ਨਹੀਂ, ਇਹਦੇ ਬਾਰੇ ਤਾਂ ਸਾਨੂੰ ਪਤਾ ਨਹੀਂ ਜੀ। ਜਦੋਂ ਅਸੀਂ ਆਏ ਆ, ਅਸੀਂ ਤਾਂ ਆਉਂਦਿਆਂ ਨੇ ਜਿੱਦਾਂ ਚੱਕ ਲਿਆ। ਬੰਦੇ ਥੋੜੇ ਜਿਹੇ ਉੱਥੇ ਖੜੇ ਸੀਗੇ ਜ਼ਰੂਰ।
ਹਾਂ।
ਤੇ ਪਰ ਜਦੋਂ ਅਸੀਂ ਆਏ, ਅਸੀਂ ਕਿਸੇ ਵੱਲ ਨਹੀਂ ਦੇਖਿਆ, ਅਸੀਂ ਚੱਕ ਕੇ ਉਸੇ ਵੇਲੇ ਲੈ ਗਏ।
ਚੱਕ ਕੇ ਸ਼੍ਰੀਮਾਨ ਹਸਪੀਟਲ ਲੈ ਗਏ।
ਹਾਂਜੀ।
ਤੁਸੀਂ ਆਪਣੀ ਗੱਡੀ ਦੇ ਵਿੱਚ ਲੈ ਕੇ?
ਹਾਂਜੀ, ਆਪਣੀ ਗੱਡੀ ਦੇ ਵਿੱਚ।
ਤੇ ਹਸਪੀਟਲ ਦੇ ਵਿੱਚ ਜਾਂਦੇ ਸਾਰ ਡਾਕਟਰ ਨੇ ਕਿਹਾ ਕਿ?
ਡਾਕਟਰ ਨੇ ਸਾਨੂੰ ਉਦੋਂ ਭਰੋਸਾ ਦਵਾਇਆ, ਕਹਿੰਦੇ ਵੀ ਠੀਕ ਹੋ ਜਾਣਾ, ਕੋਈ ਨਹੀਂ ਹੈ। ਤੇ ਪਰ ਉਹ ਆਪਣਾ ਇਲਾਜ ਕਰਦੇ ਰਹੇ ਹੈ, ਲੇਕਿਨ ਬਾਅਦ ਵਿੱਚ ਫੇਰ ਨਹੀਂ ਉਹ।
ਨਹੀਂ, ਜਿੰਦਾ ਨਹੀਂ ਰਹੇ। ਤੁਸੀਂ ਜਦੋਂ ਦੇਖਿਆ, ਜਦੋਂ ਸਭ ਤੋਂ ਪਹਿਲਾਂ ਤੁਸੀਂ ਕਿਸੇ ਨੇ ਫੋਨ ਕੀਤਾ ਸੀਗਾ ਜਾਂ ਫਿਰ?
ਮੈਂ ਤਾਂ ਇਹਨਾਂ ਦੇ ਬੇਟੇ ਨੂੰ ਜਦੋਂ ਮੈਂ ਗੱਡੀ ਦੇ ਵਿੱਚ ਪਾ ਲਿਆ, ਜਾਂਦੇ ਹੋਏ ਨੇ ਫੋਨ ਕੀਤਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਇੱਦਾਂ ਇੱਦਾਂ ਗੱਲਬਾਤ ਹੋ ਗਈ, ਦਬਾ ਦਬ ਹਸਪੀਟਲ ਆ ਜਾ।
ਅੱਛਾ।
ਹੈਂ, ਉਹ ਵੀ ਮਗਰ ਹੀ ਫੇਰ ਨਾਲ ਹੀ ਉੱਥੇ ਪਹੁੰਚ ਗਏ ਆ। ਹਾਂਜੀ।
ਮਗਰ ਹੀ ਪਹੁੰਚੇ ਉਹ ਤੁਹਾਡੇ। ਤੇ ਕਿੰਨੇ ਘੰਟੇ ਬਾਅਦ ਕਹਿੰਦੇ ਦਮ ਤੋੜਿਆ ਉਹਨਾਂ ਨੇ?
ਮੇਰੇ 2-3 ਘੰਟੇ ਉੱਥੇ ਰਹੇ
2-3 ਘੰਟੇ ਉਹ ਜਿੰਦਾ ਰਹੇ ਉਸ ਹਸਪੀਟਲ ਦੇ ਵਿੱਚ। ਉਸ ਤੋਂ ਬਾਅਦ ਕਹਿੰਦੇ ਇੱਕ ਸਮਾਂ ਸੀਗਾ ਉਦੋਂ ਮਤਲਬ ਠੀਕ ਹੋ ਗਏ ਸੀਗੇ, ਕਹਿੰਦੇ ਕਿ
ਹਾਂ, ਲੱਗਦਾ ਸੀ ਕਿ ਡਾਕਟਰ ਨੇ ਸਾਨੂੰ ਕਿਹਾ ਸੀਗਾ ਵੀ ਠੀਕ ਹੋ ਜਾਣਾ ਆ, ਤੇ 2-3 ਦਿਨ ਇਹ ICU 'ਚ ਰਹਿਣਗੇ, ਥੋੜੇ ਕਲੌਟ ਆ।
ਹਾਂ ਹਾਂ।
ਤੇ ਲੇਕਿਨ ਬਾਅਦ ਵਿੱਚ ਜਿੱਦਾਂ ਕਹਿੰਦੇ ਉਹਨੇ CT scan ਵਗੈਰਾ ਸਭ ਕੁਝ ਕੀਤਾ ਹੈ, ਪਰ ਨਹੀਂ।
ਨਹੀਂ, ਉਹ ਜਿੰਦਾ ਨਹੀਂ ਬਚੇ।
ਡਾਕਟਰਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਨਹੀਂ।
ਜਦੋਂ ਤੁਹਾਨੂੰ ਇਹ ਪਤਾ ਲੱਗਾ ਕਿ ਬਈ ਹੁਣ ਨਹੀਂ ਰਹੇ, ਉਸ ਤੋਂ ਬਾਅਦ, ਕਿਉਂਕਿ ਪੂਰੇ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਜਾਣਿਆ ਜਾਂਦਾ ਹੈਗਾ ਹੈ।
ਹਾਂਜੀ, ਹਾਂਜੀ।
ਲੋਕ ਉਹਨਾਂ ਨੂੰ ਬੜਾ ਸਨਮਾਨ ਦਿੰਦੇ ਨੇ।
ਅਸੀਂ ਤਾਂ ਨਾਲ ਉਹਨਾਂ ਦੇ ਖੁਦ, ਜਿੱਦਾਂ ਕਿਤੇ ਮੈਰਾਥਨ ਹੁੰਦੀ ਹੈ, ਮੈਂ ਖੁਦ ਨਾਲ ਜਾਂਦਾ ਉਹਨਾਂ ਦੇ।
ਅੱਛਾ।
ਹਾਂਜੀ, ਦਿੱਲੀ ਦੇ ਇੱਧਰ ਚੰਡੀਗੜ੍ਹ, ਅਨੰਦਪੁਰ ਸਾਹਿਬ, ਜਲੰਧਰ, ਜਿੱਥੇ ਵੀ ਹੁੰਦੀ ਹੈ ਨਾ, ਮੈਂ ਨਾਲ ਜਾਂਦਾ।
ਠੀਕ, ਤੁਸੀਂ ਮਤਲਬ ਲੈ ਕੇ ਗਏ ਸੀਗੇ, ਤੁਸੀਂ ਸਾਰਾ ਕੁਝ ਇਹ ਦੇਖਿਆ ਹੈਗਾ ਹੈ। ਹੁਣ ਕੀ ਕੁਝ ਮਤਲਬ ਜਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਹੈਗਾ ਹੈ, ਕੀ ਲੱਗਦਾ ਹੈਗਾ ਹੈ, ਜਿਹੜੇ ਵਿਅਕਤੀ ਨੇ ਐਕਸੀਡੈਂਟ ਮਾਰਿਆ, ਉਹਦਾ ਕੋਈ ਕਲੂ ਲੱਭਿਆ? ਪੁਲਿਸ ਵੱਲੋਂ ਕੁਝ ਦੱਸਿਆ ਗਿਆ ਹਾਲੇ?
ਪੁਲਿਸ ਪੂਰਾ ਕਰ ਰਹੀ ਕੋਸ਼ਿਸ਼ ਆਪਣੀ। ਹੈਂ, ਤੇ ਬਾਕੀ ਹੁਣ ਦੇਖੋ, ਉਹ ਰਾਤੀ ਵੀ ਉਹ ਸਾਰੇ ਦੇਖ ਰਹੇ ਆ। ਉਹਨਾਂ ਨੇ ਸਾਨੂੰ ਕਿਹਾ ਵੀ ਕੋਈ ਨਾ, ਅਸੀਂ ਜ਼ਰੂਰ ਚੈੱਕ ਕਰ ਰਹੇ ਹਾਂ, ਸਭ ਕੁਝ ਦੇਖ ਰਹੇ ਹਾਂ।
ਚੈੱਕ ਕਰ ਰਹੇ ਹਾਂ। ਠੀਕ, ਠੀਕ ਹੈ। ਪਰਿਵਾਰਕ ਹੋਰ ਵੀ ਮੈਂਬਰ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅੱਛਾ, ਤੁਸੀਂ ਪਰਿਵਾਰਕ ਮੈਂਬਰ ਹੋ ਜੀ, ਜਦੋਂ ਪਤਾ ਲੱਗਿਆ ਕਿ ਬਈ ਫੌਜਾ ਸਿੰਘ ਹੋਰਾਂ ਦੀ ਇਸ ਤਰੀਕੇ ਦੇ ਨਾਲ ਮੌਤ ਹੋਈ, ਲੋਕ ਕਹਿੰਦੇ ਵੀ ਉਮਰ ਬਹੁਤ ਜ਼ਿਆਦਾ ਹੋ ਗਈ ਹੈ, ਸ਼ਾਇਦ ਬਿਮਾਰੀ ਦੇ ਨਾਲ ਹੋ ਗਿਆ ਹੋਊਗਾ ਜਾਂ ਕੁਝ ਹੋ ਗਿਆ ਹੋਊਗਾ, ਪਰ ਨਾ ਤਾਂ ਉਹਨਾਂ ਨੂੰ ਕੋਈ ਬਿਮਾਰੀ, ਨਾ ਉਹਨਾਂ ਨੂੰ ਕੋਈ ਕਿਸੇ ਤਰੀਕੇ ਦਾ ਕੋਈ ਖਦਸ਼ਾ। ਫਿਰ ਐਕਸੀਡੈਂਟ ਦੇ ਵਿੱਚ ਜਦੋਂ ਮੌਤ ਹੁੰਦੀ ਹੈ, ਉਦੋਂ ਜਦੋਂ ਪਤਾ ਲੱਗਦਾ ਹੈ ਤੁਹਾਨੂੰ, ਫਿਰ ਹਾਲਾਤ ਕੀ ਹੁੰਦੇ ਨੇ ਜੀ?
ਹਾਲਾਤ ਦੇਖੋ ਜੀ, ਸਾਡੇ ਤਕਰੀਬਨ ਪਰਿਵਾਰ ਦੇ ਸਾਰੇ ਦੇ ਹੀ, ਜਿੰਨੀ ਕੁ ਖਾਨਦਾਨੀ ਦੇ ਮੈਂਬਰ ਨੇ ਸਾਡੇ ਪਰਿਵਾਰ ਦੇ, ਸਾਰਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋਈ, ਕਿਉਂਕਿ ਇਹੋ ਜਿਹੀ ਕੋਈ ਸਾਨੂੰ ਉਮੀਦ ਆਸ ਹੀ ਨਹੀਂ ਸੀ ਕੋਈ। ਕੋਈ 2, 4, 5 ਸਾਲਾਂ ਤੱਕ ਵੀ ਅਸੀਂ ਆਸ ਨਹੀਂ ਕੋਈ ਕਰਦੇ ਸੀ ਕੋਈ ਇਹੋ ਜਿਹਾ ਭਾਣਾ ਇਹਨਾਂ ਨਾਲ ਬੀਤਣਾ ਵੀ ਜਾਂ ਇਹਨਾਂ ਦੇ ਸਵਾਸ ਪੂਰੇ ਹੋ ਜਾਣੇ ਜਾਂ ਕੀ ਹੋਣਾ। ਪਰ ਇਹ ਆ ਵੀ ਜਦੋਂ ਸਾਨੂੰ ਪਤਾ ਲੱਗਾ, ਬਹੁਤ ਸ਼ੌਕ ਲੱਗਾ ਇਸ ਗੱਲ ਦਾ ਵੀ ਆਹ ਤਾਂ ਬਹੁਤ ਮਾੜੀ ਗੱਲ ਹੋਈ। ਔਰ ਦੂਸਰਾ, ਉਸ ਤੋਂ ਬਾਅਦ ਵੀ ਵੱਧ ਹੋਰ ਦੁੱਖ ਦੀ ਗੱਲ ਇਹ ਹੋਈ ਕਿ ਬੰਦੇ ਨੇ ਕਿਸੇ ਨੇ ਜਿੰਨੇ ਵੀ ਜਿਹਦੇ ਕੋਲ ਲੱਗ ਗਈ, ਕੋਈ ਦੁਸ਼ਮਣੀ ਕਰਕੇ ਨਹੀਂ ਲੱਗੀ, ਅਚਾਨਕ ਐਕਸੀਡੈਂਟ ਹੋ ਗਿਆ, ਉਹ ਬੰਦੇ ਨੇ ਵੀ ਪਰਵਾਹ ਨਹੀਂ ਕੀਤੀ, ਉਹਨਾਂ ਨੂੰ ਚੱਕਿਆ ਤੱਕ ਨਹੀਂ। ਉਸ ਤੋਂ ਬਾਅਦ ਹੋਰ ਜਿਹੜੇ ਆ ਬਿਆਸ ਪਿੰਡ ਦੇ ਭਾਈਚਾਰੇ ਦੇ ਨੌਜਵਾਨ ਉਹ ਪਹੁੰਚੇ, ਉਹਨਾਂ ਨੇ ਚੱਕ ਕੇ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਔਰ ਉਹਦੇ ਵਿੱਚ ਕੁਝ ਸਮਾਂ ਲੰਘ ਗਿਆ। ਹੋ ਸਕਦਾ ਜੇ ਐਟ the spot ਤੇ ਇੱਕਦਮ ਉਹਨਾਂ ਨੂੰ ਪਹੁੰਚਾਇਆ ਜਾਂਦਾ ਤਾਂ ਉਹ
ਬਚਾਅ ਹੋ ਸਕਦਾ ਹੈ। ਪਰਿਵਾਰ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ, ਆ ਰਹੇ ਨੇ ਜੀ?
ਬਿਲਕੁਲ ਜੀ, ਆ ਰਿਹਾ ਜੀ ਵਿਦੇਸ਼ਾਂ ਦੇ ਵਿੱਚੋਂ, 2-3 ਦਿਨਾਂ ਦੇ ਵਿੱਚ ਸਾਰੇ ਪਹੁੰਚ ਜਾਣਗੇ, ਕਿਉਂਕਿ ਪੰਜ ਸੱਤ ਮੁਲਕਾਂ ਦੇ ਵਿੱਚੋਂ ਹੈਗੀਆਂ ਫੈਮਲੀਆਂ ਸਾਡੀਆਂ ਅਲੱਗ-ਅਲੱਗ ਰਿਸ਼ਤੇਦਾਰੀਆਂ ਦੀਆਂ ਬੈਠੀਆਂ, ਉਹਨਾਂ ਦੇ ਵਿੱਚੋਂ ਕੱਲ੍ਹ ਤੱਕ ਉਹਨਾਂ ਨੇ ਪਹੁੰਚਣਾ ਸ਼ੁਰੂ ਕਰ ਦੇਣਾ। ਉਮੀਦ ਹੈ ਸੈਚਰਡੇ ਜਾਂ ਸੰਡੇ ਜਿਹੜਾ ਉਹਨਾਂ ਦਾ ਸੰਸਕਾਰ ਕੀਤਾ ਜਾਊਗਾ।
ਅੱਛਾ, ਕੁਝ ਪਤਾ ਲੱਗਾ ਕਿ ਕਿਸ ਵੱਲੋਂ ਮਾਰਿਆ ਗਿਆ ਜਾਂ ਕੋਈ ਗੱਡੀ ਦਾ ਰੰਗ?
ਨਹੀਂ ਜੀ, ਇਹ ਗੱਲ ਇਹ ਸਵੇਰੇ ਵੀ ਅੱਜ ਪੁਲਿਸ ਇੱਥੇ ਆਈ ਸੀ, ਉਹ ਕਰ ਰਹੇ ਆ। ਸਾਨੂੰ ਪੁਲਿਸ ਡਿਪਾਰਟਮੈਂਟ ਤੇ ਬੜਾ ਉਮੀਦ ਹੈ ਕਿ ਉਹ ਜ਼ਰੂਰ ਜਿੰਨੀ ਉਹ ਨਿਸ਼ਠਾ ਦੇ ਨਾਲ ਲੱਗੇ ਹੋਏ ਨੇ ਔਰ ਜਿੰਨੀ ਬਰੀਕੀ ਤੱਕ ਉਹ ਦੇਖ ਰਹੇ ਨੇ, ਜ਼ਰੂਰ ਟਰੇਸ ਕਰਨਗੇ ਕਿ ਕਿਹੜੇ ਬੰਦੇ ਨੇ ਇਹ ਗਲਤੀ ਕੀਤੀ ਹੈ।
ਔਰ ਪੁਲਿਸ ਬਹੁਤ ਕੋਸ਼ਿਸ਼ ਕਰਦੀ ਹੈ, ਇਸ ਗੱਲ ਤੇ ਸਾਨੂੰ ਕੋਈ ਸ਼ੱਕ ਨਹੀਂ।
ਹਾਂ, ਕਹਿੰਦੇ ਵੀ 114 ਸਾਲ ਦੀ ਉਮਰ ਹੋ ਗਈ ਤੇ ਇਸ ਉਮਰ ਦੇ ਵਿੱਚ ਬੰਦਾ ਕਹਿੰਦਾ ਬਈ ਚਲੋ ਦਿਨ ਬਹੁਤ ਹੋ ਗਏ ਨੇ, ਹੁਣ ਤਾਂ ਅਸੀਂ ਜਿੱਦਾਂ ਮਰਜ਼ੀ ਦਿਨ ਕੱਟਣੇ ਨੇ, ਪਰ ਉਹ ਤਾਂ ਬਿਲਕੁਲ ਫਿੱਟ ਤੁਰਦੇ ਸੀਗੇ। ਫਿਰ ਜਦੋਂ ਇਦਾਂ ਦਾ ਪਤਾ ਲੱਗਦਾ, ਭਾਣਾ ਵਰਤਦਾ ਹੈ ਇਦਾਂ, ਫਿਰ ਪਰਿਵਾਰ ਦੇ ਵਿੱਚ ਪਹਿਲੀ ਵਾਰੀ ਜਦੋਂ ਪਤਾ ਲੱਗਿਆ, ਉਦੋਂ ਪਰਿਵਾਰ ਦਾ ਕੀ ਰਿਐਕਸ਼ਨ ਰਿਹਾ?
ਇਹ ਆ ਜੀ, ਇਹ ਜ਼ਰੂਰ ਸੀ ਗੱਲ ਠੀਕ ਹੈ ਜੀ, ਕਿਤੇ ਅਚਾਨਕ ਜਾਂ ਕੁਦਰਤੀ ਜਿਵੇਂ ਹੁੰਦਾ ਕੋਈ ਬਿਮਾਰ ਦੇ ਰੋਗ ਦੇ ਨਾਲ ਜਾਂ ਸਮਾਂ ਆਉਣ ਤੇ ਕਹਿੰਦੇ ਵੀ ਇਹਨਾਂ ਦੀ ਮੌਤ ਹੋਈ ਆ, ਔਰ ਇੰਨਾ ਦੁੱਖ ਨਹੀਂ ਹੋਣਾ ਸੀ। ਤਕਰੀਬਨ ਸਾਰਿਆਂ ਦਾ ਮਨ ਭਰ ਉੱਠਿਆ ਵੀ ਇਹ ਕੀ ਇਹਨਾਂ ਨਾਲ ਬੀਤ ਗਿਆ ਵੀ। ਔਰ ਅਜੇ ਅਸੀਂ ਆਸਾਂ ਬੜੀਆਂ ਰੱਖੀ ਬੈਠੇ ਸਾਂ ਕਿ ਸਾਡੇ ਜਿਹੜੇ ਛੋਟੇ ਬੱਚੇ ਆ ਹੋਰ ਵੱਡੇ ਹੋ ਰਹੇ ਆ, ਔਰ ਜਾਂ ਸਾਡੇ ਹੋਰ ਪਰਿਵਾਰ ਦੇ ਮੈਂਬਰ ਬੱਚੇ ਜਿਹੜੇ ਵਿਆਹੁਣ ਵਾਲੇ ਆ, ਉਹਨਾਂ ਦੇ ਵਿਆਹ ਦੇਖਣਗੇ, ਸਾਡੇ ਵਿੱਚ ਬੈਠਣਗੇ, ਕਿਉਂਕਿ ਉਹਨਾਂ ਦਾ ਆਪਣਾ ਨਾਂ ਸੀ, ਜਿਨ੍ਹਾਂ ਨੇ ਬੜੀ ਸਖਤ ਮਿਹਨਤ ਕਰਕੇ ਇੰਨੀ ਲੰਮੀ ਜ਼ਿੰਦਗੀ ਜਿਹੜੀ ਜੀ ਹੈ ਔਰ ਆਪਣੇ ਸਰੀਰ ਨੂੰ ਅਰੋਗ ਰੱਖਿਆ। ਉਹ ਕੋਈ ਦਵਾਈ ਨਹੀਂ ਖਾਂਦੇ ਸੀ, ਨਾ ਕੋਈ ਉਹਨਾਂ ਨੂੰ ਰੋਗ ਸੀ।
ਕੋਈ ਦਵਾਈ ਨਹੀਂ ਖਾਂਦੇ, ਕੋਈ ਰੋਗ ਨਹੀਂ ਸੀ, ਫਿਰ ਵੀ ਜਿਸ ਤਰੀਕੇ ਦੇ ਨਾਲ ਮੌਤ ਹੋਈ, ਉਹ ਦੁੱਖ ਬਹੁਤ ਦਿੰਦੀ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਅੰਕਲ, ਤੁਸੀਂ ਨਾਲ ਹੀ ਉਹਨਾਂ ਦੇ ਰਹਿੰਦੇ ਰਹੇ ਹੋ ਕਾਫੀ ਚਿਰ ਬਹੁਤ। ਅੱਛਾ, ਤੁਸੀਂ ਭਰਾ ਹੀ ਲੱਗਦੇ ਹੋ ਜੀ। ਜਦੋਂ ਪਤਾ ਲੱਗਦਾ ਹੈ ਕਿ ਬਈ ਕੋਈ ਦੁੱਖ ਨਹੀਂ, ਕੋਈ ਕੁਛ ਨਹੀਂ, ਵੀ ਐਕਸੀਡੈਂਟ ਹੋ ਗਿਆ, ਉਹਦੇ ਵਿੱਚ ਮੌਤ ਹੋ ਗਈ, ਫਿਰ ਮਨ ਦੇ ਉੱਪਰ ਕੀ ਬੀਤੀ ਹੈ ਜੀ?
ਸਾਨੂੰ ਬਹੁਤ ਦੁੱਖ ਹੈ ਜੀ ਇਹ ਗੱਲ ਦਾ, ਪਰ ਕਰ ਕੀ ਸਕਦਾ ਬੰਦਾ? ਬਹੁਤ ਦੁੱਖ ਗੱਲ।
ਬਹੁਤ ਦੁੱਖ ਹੈ ਜੀ।
ਅੱਥਰੂ ਨਿਕਲ ਆਏ ਤੁਹਾਡੇ ਤੋਂ ਸਵਾਲ ਪੁੱਛਿਆ ਜੇ ਤੇ ਮੈਂ।
ਇਹ ਹੈ 500 ਰੁਪਏ, ਸਾਰਿਆਂ ਦਾ ਮਨ ਭਰ ਜਾਂਦਾ। ਤੇ ਸਾਡੇ ਜਿੰਨੇ ਵੀ ਨੇੜੇ ਰਹੇ ਅਸੀਂ ਜਾਂ ਜਿਨ੍ਹਾਂ ਦਾ ਭਾਈਚਾਰਾ ਸੀ, ਸਾਡੀ ਰਿਸ਼ਤੇਦਾਰੀ ਸੀ, ਮਾਮਾ ਜੀ ਲੱਗਦੇ ਸਨ, ਸਾਰਿਆਂ ਦਾ ਮਨ ਇਹ ਭਰਦਾ ਇਸ ਗੱਲ ਦਾ ਵੀ ਯਾਰ ਇਹਨਾਂ ਨਾਲ ਇਹ ਹੈਪਨ ਨਹੀਂ, ਬਿਲਕੁਲ ਨਹੀਂ ਹੋਣਾ ਚਾਹੀਦਾ ਸੀ, ਨਾ ਕੋਈ ਆਸ ਹੀ ਰੱਖਦੇ ਸੀ। ਜਿਹੜਾ ਬੀਤ ਗਿਆ ਅੱਜ, ਜਿਹਦੀ ਆਸ ਨਾ ਹੋਵੇ ਉਹ ਭਾਣਾ ਬੀਤ ਜਾਵੇ ਭਾਈ, ਉਹਦੇ ਵਿੱਚ ਸਾਰੇ ਆਪਾਂ ਅੰਦਾਜ਼ਾ ਲਾ ਸਕਦੇ ਆ ਕਿ ਕਿੰਨਾ ਦੁੱਖ ਹੁੰਦਾ, ਕਿੰਨਾ ਪਛਤਾਵਾ।
ਮੌਤ ਸਾਡੀ ਬਹੁਤ ਗਲਤ ਹੋਈ ਹੈ, ਗਲਤ ਬਹੁਤ ਹੋਈ ਹੈ।
ਮੌਤ ਬਹੁਤ ਗਲਤ ਹੋ ਗਈ। ਕਹਿੰਦੇ ਸੀ ਕਿ ਬਈ ਜੇ ਹੁੰਦਾ ਕੋਈ ਦੁੱਖ ਦੇ ਨਾਲ ਹੁੰਦਾ ਤੇ ਬੰਦਾ ਕਹਿੰਦਾ ਵੀ ਚਲੋ ਦੁੱਖ ਸੀਗਾ।
ਇਲਾਜ ਕਰਾਉਂਦਾ ਸੀ, ਕਈ ਕੁਛ ਕਰਦਾ, ਪਰ ਨਹੀਂ, ਉਹ ਸਮਾਂ ਹੀ ਨਹੀਂ ਮਿਲਿਆ।
ਤੁਸੀਂ ਦੇਖੀ ਉਹਨਾਂ ਦੀ ਸ਼ਕਲ ਆਖਰੀ ਵਾਰੀ? ਦੇਖੀ ਉਹਨਾਂ ਦਾ ਚਿਹਰਾ ਦੇਖਿਆ ਤੁਸੀਂ ਆਖਰੀ ਵਾਰੀ?
ਨਹੀਂ, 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 ਮੈਂ ਵੀ ਲਾਂਭੇ ਗਿਆ ਸੀ, ਕੱਲ੍ਹ ਹੀ ਆਇਆ ਮੈਂ ਸ਼ਾਮੀ, ਰਾਤ ਆਏ ਨੂੰ ਪਤਾ ਲੱਗਾ।
ਪਤਾ ਕਿਵੇਂ ਲੱਗਿਆ ਜੀ?
ਇਹਦਾ ਟੈਲੀਫੋਨ ਤੇ, ਟੈਲੀਫੋਨ ਨੂੰ ਚੱਲਦੇ ਸਾਰੇ। ਮੈਨੂੰ ਜਿਹਨੇ ਚੱਕਿਆ ਮੁੰਡਿਆਂ, ਉਹ ਮੁੰਡਾ ਸਾਡਾ, ਇਹਨੂੰ ਫੋਨ ਕੀਤਾ, ਭਾਈਆ ਤੈਨੂੰ ਪਤਾ ਲੱਗਾ? ਮੈਂ ਕਿਹਾ ਵੀ ਨਹੀਂ, ਮੈਨੂੰ ਨਹੀਂ ਪਤਾ।
ਸੁਭਾਅ ਕਿਵੇਂ ਦਾ ਸੀਗਾ? ਲੋਕ ਕਹਿੰਦੇ ਵੀ ਸੁਭਾਅ ਬੜਾ ਚੰਗਾ ਸੀ, ਤੁਸੀਂ ਨਾਲ ਰਹੇ ਹਮੇਸ਼ਾ।
ਸ਼ੁਗਲੀ ਮਖੌਲੀ, ਬਹੁਤ ਸੁਭਾਅ। ਇਹਦਾ ਇਕੱਠਿਆਂ ਗੰਨਾ ਬੜਾ ਢੋਇਆ। ਆਹ।
ਅੱਖਾਂ ਦੇ ਵਿੱਚ ਹੱਥਰੂ ਨੇ ਇਹਨਾਂ ਦੇ ਵੀ, ਹੋਰ ਵੀ ਨੇ, ਗੱਲਬਾਤ ਕਰਾਂਗੇ। ਗੱਲਬਾਤ ਕਰੋਗੇ ਜੀ ਤੁਸੀਂ?
ਬਥੇਰੀ ਹੋ ਗਈ ਆ, ਬਥੇਰੀ ਹੋ ਗਈ ਆ।
ਕਿਵੇਂ ਦੇ, ਕਿਉਂਕਿ ਕਹਿੰਦੇ ਲੋਕੀ ਬਹੁਤ ਹਸਮੁਖ ਬੜੇ ਸੀ, ਮਖੌਲੀ ਬੜੇ ਸੀਗੇ ਫੌਜਾ ਸਿੰਘ ਹੋਰੀ। ਜਦੋਂ ਹੁਣ ਪਤਾ ਲੱਗਾ ਇਦਾਂ ਐਕਸੀਡੈਂਟ ਦੇ ਨਾਲ ਮੌਤ ਹੋਈ, ਮਨ ਦੇ ਵਿੱਚ ਕੀ ਬੀਤਦੀ ਪਈ ਸੀ?
ਮਨ ਤਾਂ ਦੁਖੀ ਹੋਣਾ ਹੀ ਆ, ਮਨ ਤਾਂ ਦੁਖੀ ਹੋਣਾ ਹੀ ਆ। ਮਨ ਦੁਖੀ ਹੁੰਦਾ ਵੀ
ਇਹਨਾਂ ਚਾਚਾ ਲੱਗਦਾ ਹੈ।
ਉਹਦੀ ਮੌਤ ਉਹਦੀ ਮੌਤ ਜਿਹੜੀ ਆਈ ਨਾ ਮਗਰੋਂ ਮਾੜੀ ਆਈ।
ਚਾਚਾ ਲੱਗਦੇ ਨੇ ਇਹਨਾਂ ਦੇ।
ਬਿਮਾਰ ਹੋ ਕੇ ਚਲ ਜਾਂਦਾ, ਜਾਣਾ ਤਾਂ ਸੀ, ਸਵਾਸ ਨਹੀਂ ਵੱਧਦੇ ਘਟਦੇ, ਉਹ ਅਟੈਕ ਹੋ ਜਾਂਦਾ ਇੱਥੇ ਘਰ ਬੈਠੇ ਨੂੰ, ਕੋਈ ਫਰਕ ਨਹੀਂ। ਪਰ ਜਿਹੜੀ ਆਖਰੀ ਟਾਈਮ ਹੋਇਆ ਨਾ, ਬਹੁਤ ਮਾੜਾ ਹੋਇਆ, ਵਧੀਆ ਨਹੀਂ ਹੋਇਆ।
ਮਾੜਾ ਰਿਹਾ ਆਖਰੀ ਟਾਈਮ। ਠੀਕ ਹੈ ਜੀ, ਬਿਲਕੁਲ। ਇਹ ਤੁਸੀਂ ਪਰਿਵਾਰ ਦੇ ਇਸ ਵਕਤ ਹਾਲਾਤ ਦੇਖੋ, ਸਾਰਾ ਲੋਕ ਜਿਹੜੇ ਨੇ ਉਹ ਬੈਠੇ ਹੋਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹਨਾਂ ਦੀ ਮੌਤ ਹੋਈ, ਕਿਸੇ ਨੂੰ ਵੀ ਇਸ ਤਰੀਕੇ ਦੇ ਨਾਲ ਉਮੀਦ ਨਹੀਂ ਸੀ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਮੌਤ ਹੋਵੇਗੀ। 114 ਸਾਲ ਦੇ ਦੌੜਾਕ ਨੇ, ਕਈ ਨਾਮਾਂ ਤੋਂ ਜਾਣੇ ਜਾਂਦੇ ਨੇ, ਬਹੁਤ ਲੋਕਪ੍ਰਿਯ ਨੇ। ਬਿਆਸ ਪਿੰਡ ਦੇ ਵਿੱਚ ਲੋਕ, ਹਰੇਕ ਬੰਦਾ ਇਹਨਾਂ ਨੂੰ ਬਾਬਾ ਜੀ ਕਹਿ ਕੇ ਸਨਮਾਨਿਤ ਕਰਦਾ ਸੀਗਾ। ਲੋਕਾਂ ਦੇ ਵਿੱਚ ਬਹੁਤ ਚਾਅ ਸੀਗਾ ਕਿ ਸਾਡੇ ਪਿੰਡ ਦਾ ਉਹ ਬਜ਼ੁਰਗ ਜੋ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਪਰ ਜਦੋਂ ਕੱਲ ਰਾਤ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ, ਤੇ ਉਹ ਅੱਜ ਉਹੀ ਪਿੰਡ ਹੈ ਜੋ ਪੂਰਾ ਸੋਗ ਦੇ ਵਿੱਚ ਹੈ। ਹਾਲਾਂਕਿ ਪਿੰਡ ਤੋਂ ਲਹਿਦਾ ਜੇਕਰ ਮੈਂ ਗੱਲ ਕਰਾਂ, ਪੰਜਾਬ ਅਤੇ ਭਾਰਤ ਇਸ ਵਕਤ ਸੋਗ ਦੇ ਵਿੱਚ ਹੈ, ਕਿਉਂਕਿ ਭਾਰਤ ਤੋਂ 114 ਸਾਲਾ ਮਸ਼ਹੂਰ ਦੌੜਾਕ, ਜਿਨ੍ਹਾਂ ਨੂੰ ਬਹੁਤ ਵੱਡੇ ਖਿਤਾਬ ਜਿਹੜੇ ਨੇ ਉਹ ਮਿਲੇ ਨੇ, ਬਹੁਤ ਵੱਡੇ ਨਾਮ ਮਿਲੇ ਨੇ, ਉਹਨਾਂ ਦੀ ਕੱਲ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਹੈ। ਤਸਵੀਰ ਜਲੰਧਰ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਜਗ੍ਹਾ ਦੇ ਉੱਪਰ ਉਹਨਾਂ ਦਾ ਘਰ ਹੈਗਾ ਹੈ। ਕੈਮਰਾ ਪਰਸਨ ਰੋਹਿਤ ਨਾਲ ਰਾਜੂ ਗੁਪਤਾ।